ਤੈਂ ਕਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੀ ਨ ਜਾਹੀ। ਤੈਂ ਕਾ ਬਿਕਟ ਘਾਟ ਘਟ ਮਾਹੀ,
ਹਾਂ, ਟੈਂਕਾ ਲਫ਼ਜ਼ ਦਾ ਟਟਾ ਕਹਿੰਦੇ ਨੇ ਇਹਨੂੰ। ਉਹ ਬੋਲਦੇ ਨਿਆਣੇ ਤਤਲੇ, ਉਹ ਹੈ ਲਫ਼ਜ਼ ਹੈ ਟੈਂਕਾ। ਜਿਹੜੇ ਤਤਲੇ ਬੋਲਦੇ ਨੇ ਨਾ, ਪੂਰੀ ਸ਼ੁੱਧ ਨਿਕਲਦੀ ਨਹੀਂ ਅਜੋਂ, ਅਜੋ ਸ਼ੁੱਧ ਲਫ਼ਜ਼ ਨਹੀਂ ਨਿਕਲਦਾ ਇੱਥੋਂ, ਅਜੋ ਅੱਧ ਪਚੱਧ ਸੱਚ ਨਿਕਲਣ ਲੱਗਿਆ ਕਬੀਰ ਦਾ। ਜੇ ਬੋਲਣ ਲੱਗਦਾ ਨਿਆਣਾ ਤਤਲਾ ਕੇ ਬੋਲਦਾ ਨਾ, ਟਟਾ ਬੋਲਦਾ ਉਹਨੂੰ ਕਹਿੰਦੇ ਨੇ।
ਟਟਾ ਬਿਕਟ ਘਾਟ ਘਟ ਮਾਹੀ,
ਕਹਿੰਦੇ ਇੱਕ ਮੈਂ ਗੱਲ ਕਹਿਣ ਲੱਗਿਆ, ਉਹਨੇ ਗਿਆਨ ਦੱਸਣ ਲੱਗਿਆ, ਇੱਥੇ ਕੁਝ ਭੇਦ ਦੀ ਗੱਲ, ਹਾਲ ਤੇ ਭੇਦ ਕੋਈ ਨਹੀਂ ਦੱਸਿਆ ਕਬੀਰ ਨੇ। ਹਾਲ ਤੇ ਜੋ ਕੁਝ ਕਿਹਾ ਭੇਦ ਨਹੀਂ ਦੱਸਿਆ ਹੈ। ਭੇਦ ਦੀ ਪਹਿਲੀ ਗੱਲ ਕਰ, ਜਿਵੇਂ ਨਿਆਣਾ ਪਹਿਲੀ ਗੱਲ ਕਰਦਾ ਤਤਲਾਉਂਦਾ ਨਾ, ਤਤਲਾ ਕੇ ਗੱਲ ਕਹਿ ਰਿਹਾ, ਕਹਿੰਦਾ ਮੈਂ ਪੂਰੀ ਕਲੀਅਰ ਨਹੀਂ ਗੱਲ।
ਬਿਕਟ
ਬਿਕਟ ਘਾਟ ਘਟ ਮਾਹੇ, ਇਹ ਜਿਹੜਾ ਘਾਟ ਹੈ ਜਿੱਥੇ ਤੁਸੀਂ ਬੈਠੇ ਹੋ ਅੰਦਰ, ਜਿੱਥੇ ਹਿਰਦਾ ਜਿੱਥੇ ਆ ਕੇ ਬੈਠੇ ਹੈ ਨਾ ਨਰ, ਪਹਿਲਾਂ ਹੀ ਗਰਭ ਕੁੰਡਲ ਜਦ ਆਇਆ, ਇੱਕ ਬਿਕਟ ਘਾਟ ਹੈ। ਬਿਕਟ ਘਾਟ ਹੈ ਜਾਂ ਘਾਟ ਤਾਂ ਹੈਗਾ, ਉਹਦਾ ਜਿਹੜਾ ਪਰਦਾ ਨਾ ਵਿੱਚ ਪਰਦਾ ਉਹ ਕੱਟਿਆ ਨਹੀਂ ਜਾ ਸਕਦਾ। ਬਿਕਟ
ਬਿਕਟ ਘਾਟ ਘਟ ਮਾਹੀ,
ਉਹ ਭਰਮ ਦਾ ਪਰਦਾ ਵਿੱਚ ਪਿਆ ਹੋਇਆ ਇੱਕ, ਉਹ ਦਰਵਾਜ਼ਾ ਨਹੀਂ ਦੀਦਾ। ਦਰਵਾਜ਼ੇ ਦੇ ਕਹੇ ਜਿਹਾ ਪਰਦਾ ਅੱਗੇ ਹੈ, ਉਹ ਤੇ ਆਰ ਪਾਰ ਨਿਗਾਹ ਨਹੀਂ ਜਾਂਦੀ, ਉਹ ਦੀਦਾ ਨਹੀਂ। ਸਾਡੀ ਦ੍ਰਿਸ਼ਟੀ ਉਹਨੂੰ ਕੱਟ ਕੇ ਗਾਹਾਂ ਨਹੀਂ ਦੇਖ ਸਕਦੀ, ਉਹ ਤੋਂ ਪਰੇ ਭਰਮ ਦੇ ਪਰਦੇ ਤੇ ਪਰੇ ਸਾਨੂੰ ਦੀਦਾ ਨਹੀਂ, ਉਹ ਸਾਡੀ ਨਿਗਾਹ ਨੂੰ ਛੇਦ ਨਹੀਂ ਸਕਦੀ।
ਬਿਕਟ
ਬਿਕਟ ਘਾਟ ਘਟ ਮਾਹੇ, ਰਸਤਾ ਬਿਲਕੁਲ ਠੀਕ ਹੈ, ਕੁਛ ਵੀ ਨਹੀਂ ਹੈ। ਇਹ ਕਾਲੇ ਦਾਲੇ ਭਰਮ ਦਾ ਉਹ ਕੋਰਾ ਪਿਆ ਹੋਇਆ, ਧੁੰਦ ਕੋਰਾ ਜੰਮਿਆ ਹੋਇਆ, ਪਰਲਾ ਪਾਸਾ ਦੀਦਾ ਨਹੀਂ। ਵਿਚਾਲੇ ਵਾਲਾ ਹਨੇਰਾ ਹੀ ਇੰਨਾ ਸੰਘਣਾ, ਉਹ ਦਰਵਾਜ਼ਾ ਨਹੀਂ ਦਿਖ ਰਿਹਾ ਕਿਧਰਲੇ ਪਾਸੇ। ਬਿਕਟ ਘਾਟ
ਬਿਕਟ ਘਾਟ ਘਟ ਮਾਹੀ, ਘਾਟ
ਹੈ ਅੰਦਰੇ, ਦਰਵਾਜ਼ਾ ਅੰਦਰ ਹੈ, ਘਾਟ ਹੈ, ਦਰਵਾਜ਼ਾ ਹੈ ਅੰਦਰ ਜਾਣ ਦਾ, ਪਰ
ਘਾਟ ਦਰਵਾਜ਼ੇ ਨੂੰ ਘਾਟ ਘਾਟ
ਘਾਟ ਦਰਿਆ ਦੇ ਵਿੱਚ ਇੱਕ ਕਲਪਨਾ ਜਿਹੜੀ ਹੈਗੀ ਨਾ ਸਾਡੇ, ਕਲਪਨਾ ਦੀ ਨਦੀ, ਇੱਛਾਵਾਂ ਸਾਡੀਆਂ, ਇੱਛਾਵਾਂ ਦਾ ਇੱਕ ਆਪਣੀ ਮੱਤ ਦਾ, ਮਨ ਮੱਤ ਦਾ ਇੱਕ ਬਹਾਅ ਹੈ। ਮਨ ਮੱਤ ਨੂੰ ਪਾਰ ਕਰਨਾ ਅਸੀਂ। ਜੇ ਮਨ ਮੱਤ ਨੂੰ ਪਾਰ ਕਰਾਂਗੇ, ਪਰਲੇ ਪਾਸੇ ਘਾਟ, ਪਰਲੇ ਪਾਸੇ ਰਸਤਾ। ਮਨ ਮੱਤ ਦੀ ਨਦੀ ਨੂੰ, ਕਲਪਨਾ ਦੀ ਨਦੀ ਨੂੰ, ਇਹ ਤ੍ਰਿਸ਼ਨਾ ਦੀ ਨਦੀ ਨੂੰ ਪਾਰ ਕਿੱਥੋਂ ਕਰਨਾ?
ਤ੍ਰਿਸ਼ਨਾ ਦੀ ਨਦੀ ਪਾਰ ਕਰਨੀ ਹੈ ਨਾ, ਕਿੱਥੋਂ ਕੱਟਣੀ ਹੈ ਤ੍ਰਿਸ਼ਨਾ? ਉਹ ਘਾਟ ਇੱਥੋਂ ਨਹੀਂ ਕੱਟ ਹੁੰਦੀ। ਖੋਪ ਤ੍ਰਿਕੁਟੀ 'ਚ ਬੈਠ ਕੇ ਤ੍ਰਿਸ਼ਨਾ ਨਹੀਂ ਰੁਕਦੀ, ਕਿੱਥੋਂ ਰੁਕੂਗੀ? ਬਿਕਟ ਘਾਟ ਘਟ ਮਾਹੀ, ਜਿੱਥੋਂ ਤ੍ਰਿਸ਼ਨਾ ਸ਼ੁਰੂ ਹੁੰਦੀ ਹੈ ਉੱਥੋਂ ਪਹਿਲਾਂ ਰੋਕ ਦੋ ਥੋੜੀ ਜਿਹੀ। ਜਿੱਥੋਂ ਤ੍ਰਿਸ਼ਨਾ, ਜੇ ਹਵਾ ਟਿਊਬ ਦੇ ਵਿੱਚ ਪਈ ਹੋਈ ਹੈ, ਜੇ ਟਿਊਬ ਚੋਂ ਹਵਾ ਨਿਕਲੀ ਜਾਵੇ ਜਾਵੇ ਆਪਾਂ ਟਾਇਰ ਚੋਂ ਰੋਕੀ ਜਾਈਏ ਵੀ ਟਾਇਰ ਚੋਂ ਹਵਾ ਬਾਹਰ ਨਾ ਨਿਕਲੇ, ਟਿਊਬ ਚੋਂ ਪਈ ਨਿਕਲੀ ਜਾਵੇ, ਇਹ ਪੋਸੀਬਲ ਨਹੀਂ ਹੈ। ਪੈਂਚਰ ਟਿਊਬ ਨੂੰ ਲਾਈਦਾ, ਟਾਇਰ ਦੀ ਨਹੀਂ ਹਵਾ ਰੁਕਦੀ ਹੁੰਦੀ। ਹੁਣ ਤਾਂ ਟਿਊਬਲੈਸ ਟਾਇਰ ਬਣਾਤੇ, ਜੇ ਟਾਇਰ ਚੋਂ ਰੋਕਣੀ ਹਵਾ ਫਿਰ ਟਿਊਬ ਦੀ ਲੋੜ ਹੀ ਨਹੀਂ ਹੈ। ਫਿਰ ਟਿਊਬ ਦੀ ਕੀ ਲੋੜ ਹੈ? ਜਿੱਥੇ ਟਿਊਬ ਦੀ ਲੋੜ ਹੈ ਤੇ ਟਾਇਰ ਚੋਂ ਹਵਾ ਨਹੀਂ ਰੁਕਣੀ ਰੁਕਣੀ। ਉਹੋ ਜਿਹਾ ਟਾਇਰ ਬਣਿਆ ਹੀ ਨਹੀਂ, ਉਹ ਬਣਿਆ ਹੋਰ ਤਰੀਕੇ ਦਾ। ਜਦ ਅਗਲਿਆਂ ਨੇ ਟਿਊਬ ਟਾਇਰ 'ਚ ਹਵਾ ਰੋਕੀ ਹੈ, ਫਿਰ ਟਿਊਬ ਨਹੀਂ ਪਾਈ ਹੈ। ਅਸੀਂ ਟਿਊਬ ਵਾਲੇ ਟਾਇਰ ਵਿੱਚ, ਟਿਊਬ ਵਿੱਚ ਪੈਂਚਰ ਹੈ, ਟਾਇਰ 'ਚ ਹਵਾ ਰੋਕਦੇ ਹਾਂ ਬਾਹਰੋਂ, ਉੱਥੇ ਰੁਕਦੀ ਹੈ। ਪੈਂਚਰ ਉੱਥੇ ਲਾਓ ਜਿੱਥੋਂ ਲੀਕ ਹੈ। ਆ ਗਲੇ ਤੋਂ ਉੱਪਰ ਜਾ ਜਾਂਦਾ ਧਿਆਨ ਸਾਡਾ, ਫੇਰ ਨਹੀਂ ਤ੍ਰਿਸ਼ਨਾ ਦੀ ਨਦੀ ਰੁਕਦੀ ਹੈ। ਜਿੱਥੇ ਸਾਨੂੰ ਨੀਂਦ ਆਉਂਦੀ ਹੈ ਨਾ ਰੋਜ਼, ਬੇਹੋਸ਼ੀ ਜਾ ਕੇ ਹੁੰਦੀ ਹੈ ਜਾਂ ਸੌਣ ਲੱਗਦੇ ਆ, ਉੱਥੋਂ ਥੱਲੇ ਜੇ ਸੁਰਤ ਰਹੇ ਫੇਰ ਤ੍ਰਿਸ਼ਨਾ ਦੀ ਨਦੀ ਰੁਕਦੀ ਹੈ। ਇੱਥੇ ਕਹਿੰਦੇ ਮੂੜ ਦੁਆਰੇ ਬੰਦ ਆ ਬੰਦ, ਕਿਤੇ ਹੋਰ ਕਹੂਗਾ ਕਿ ਇਹਦਾ ਜਵਾਬ ਕਿਤੇ ਹੋਰ ਹੈ। ਇੱਥੇ ਕੁਝ ਗੱਲ ਕਹਿ ਗਿਆ, ਕਹਿ ਤਾਂ ਗਿਆ, ਪਰ ਅੱਗੇ ਸਵਾਲ ਤੁਸੀਂ ਕਰਨਾ। ਹੁਣ ਇੱਥੇ ਤਾਂ ਇਹੀ ਕਹੇ ਬਿਕਟ ਘਾਟ ਘਟ ਮਾਹੀ, ਉੱਥੋਂ ਦਰਵਾਜ਼ਾ ਖੋਲਣਾ, ਉੱਥੇ ਗੇਟ ਹੈ। ਇੱਧਰ ਦੇਖੋ, ਇੱਧਰ ਪਾਣੀ ਛੱਡਣਾ ਨਹੀਂ ਅਸੀਂ ਨਹਿਰ ਵਿੱਚ, ਇੱਧਰ ਪਾਣੀ ਖੜਾ ਬਹੁਤ ਵੱਡਾ, ਪਰ ਰੋਕਿਆ ਹੋਇਆ ਸਾਡਾ ਨਹਿਰ ਤਾਂ ਆ ਨਹੀਂ ਰਿਹਾ ਪਾਣੀ। ਜੇ ਪਾਣੀ ਰੋਕਿਆ ਹੋਇਆ ਸੀ, ਜਿੱਥੋਂ ਨਹਿਰ ਚ ਆਉਂਦਾ, ਜਿੱਥੋਂ ਮਰਜ਼ੀ ਨਹਿਰ ਪਾਰ ਕਰ ਲਓ, ਫਿਰ ਨਹੀਂ ਕੋਈ ਰੌਲਾ। ਜਿੰਨਾ ਚਿਰ ਨਹਿਰ 'ਚ ਪਾਣੀ ਚੱਲਦਾ, ਤੁਸੀਂ ਕਿਤੋਂ ਵੀ ਨਹੀਂ ਰੋਕ ਸਕਦੇ, ਇਹਨੂੰ ਪਾਰ ਕਰ ਸਕਦੇ।
ਜੇ ਮੂਲ ਦੁਆਰਾ ਜਿੱਥੋਂ ਪਾਣੀ ਵੜਦਾ ਨਹਿਰ ਚ ਆ ਕੇ ਛੱਡਿਆ ਜਾਂਦਾ, ਉੱਥੇ ਹੀ ਬੰਦ ਕਰਤਾ, ਪਰਲੇ ਪਾਸੇ ਪਿਆ ਖੜਾ ਰਹੇ, ਪਰਲੇ ਪਾਸੇ ਵਾਲਾ ਪਾਣੀ ਤੁਹਾਨੂੰ ਕੁਝ ਨਹੀਂ ਕਹਿੰਦਾ। ਜਿਹੜੀ ਅੰਦਰ ਹੈ ਤੁਹਾਡੇ ਦੁਬਿਧਾ, ਅੰਦਰ ਵਾਲੀ ਦੁਬਿਧਾ ਕੁਝ ਨਹੀਂ ਕਹਿੰਦੀ, ਬਾਹਰ ਨਾ ਆਵੇ, ਜ਼ੁਬਾਨ ਤੇ ਨਾ ਆਵੇ, ਇਹਦਾ ਮਨ ਨਾਲ ਸੰਪਰਕ ਨਾ ਹੋਵੇ, ਖੋਪੜੀ ਤੱਕ ਨਾ ਪਹੁੰਚ ਜਾਵੇ ਦੁਬਿਧਾ। ਇਹ ਔਖੀ ਲੱਗਦੀ ਹੈ ਗੱਲ ਸਮਝਣ ਦੇ ਵਿੱਚ। ਇਹਦਾ ਜਵਾਬ ਹੋਰ ਆਊਗਾ, ਹੁਣ ਐ ਆਊਗਾ। ਆਤਮਾ ਪਰਾਤਮਾ ਇੱਕੋ ਕਰੈ,
ਅੰਦਰ ਦੁੱਧ ਅੰਤਰ ਮਰੈ।
ਜਦ ਸੁਰਤ ਇੱਥੇ ਹੈ ਨਾ, ਇੱਥੋਂ ਥੱਲੇ ਉੱਪਰ ਆਈ ਨਹੀਂ, ਆਤਮਾ ਪਰਮਾਤਮਾ ਨੂੰ ਥੱਲੇ ਹੀ ਰੱਖੇ, ਕੋ ਅੰਤਰ ਕੀ ਦੁਬਿਧਾ ਅੰਤਰ ਮਰੇ, ਉੱਪਰ ਨਹੀਂ ਆਉਂਦੀ ਦੁਬਿਧਾ, ਅੰਦਰੇ ਮਰੀ ਜਾਂਦੀ ਹੈ। ਇੱਥੇ ਆ ਕੇ ਜਵਾਬ ਹੈ, ਇੱਕ ਸਟੈਪ ਦਾ ਜਵਾਬ ਚਾਰ ਸਟੈਪ ਹੋਰ ਜਾ ਕੇ ਤਾਂ ਹੈ ਪੂਰਾ ਜਵਾਬ ਆਉਂਦਾ। ਜਿਹਦਾ ਧਿਆਨ ਚੱਲਿਆ ਗਿਆ, ਸੁਰਤ ਚਲੀ ਗਈ ਉੱਪਰ ਹਲਕ ਤੋਂ, ਫੇਰ ਤਾਂ ਨਹੀਂ ਰੁਕਣੀ, ਚਾਹੇ ਜ਼ੋਰ ਲਾਈ ਜਾਓ, ਫਿਰ ਨਦੀ ਨਹੀਂ ਪਾਰ ਹੋਣੀ। ਉਹ ਜੋਗੀ ਤਾਂ ਇੱਥੇ ਰੋਕ ਰਿਹਾ ਨਾ, ਫੁੱਲ ਤਾਂ ਛੱਡਿਆ ਹੋਇਆ, ਫੱਟੇ ਫੁੱਲ ਚੱਕੇ ਹੋਏ ਨੇ, ਨਦੀ ਪਾਰ ਕਰ ਰਹੇ ਨੇ, ਕਿਵੇਂ ਹੋ ਜੂਗੀ? ਮੂਲ ਦੁਆਰੇ ਬੰਨ੍ਹਿਆ ਬੰਦ, ਮੂਲ ਦੁਆਰਾ ਕਿੱਥੇ? ਜਿੱਥੋਂ ਪਾਣੀ ਦਰਿਆ ਚੋਂ ਨਹਿਰ ਛੱਡਿਆ ਸੀ, ਮੂਲ ਦੁਆਰਾ ਉਹ ਹੈ, ਉੱਥੇ ਹੀ ਬੰਨ ਲਓ। ਨਹਿਰ ਸੁੱਕੀ ਜਿੱਥੇ ਮਰਜ਼ੀ ਪਾਰ ਕਰੀ ਜਾਓ, ਫਿਰ ਤਾਂ ਕੋਈ ਰੌਲਾ ਹੀ ਨਹੀਂ। ਔਰ ਜਿਹੜਾ ਰਵੀ ਉੱਪਰ ਕਹਿ ਰੱਖਿਓ ਚੰਦ, ਜਿਹੜਾ ਮਨ ਹੈ ਉਹਨੂੰ ਸੂਰਜ ਵੱਲ ਨੂੰ ਰੱਖੋ, ਉਹਦਾ ਮੂੰਹ ਅੰਦਰ ਅੰਦਰ ਨੂੰ, ਰਾਮ ਵੱਲ ਨੂੰ ਕਰੋ ਉਹਦਾ ਮੂੰਹ। ਉਹ ਰਾਮ ਵੱਲ ਨੂੰ ਮੂੰਹ ਰੱਖੋ, ਆਪਣੇ ਮੂਲ ਵੱਲ ਨੂੰ ਮੂੰਹ ਰੱਖੋ। ਉਧਰ ਜਿੱਧਰ ਨਦੀ ਚੱਲਦੀ ਹੈ ਉਧਰ ਪਿੱਠ ਕਰ ਲਓ। ਮੂਲ ਦੁਆਰੇ ਬੰਦ ਹੈ ਬੰਦ, ਪੱਛਮ ਦੁਆਰੇ ਕੀ ਸਿਲ ਉਹ ਹੈ, ਇੱਥੇ ਪੱਕਾ ਬੰਨ ਲਾ ਦੋ। ਨਦੀ ਇੱਧਰ ਨੂੰ ਜਾਂਦੀ ਹੈ ਨਾ ਜਦ, ਇਹਨੇ ਤ੍ਰਿਕੁਟੀ ਚਲੀ ਜਾਣਾ ਖਿਆਲ ਨੇ।
ਨਹੀਂ, ਇੱਛਾ ਅੰਦਰੇ ਦਬਾ ਦੋ, ਇਹ ਮਤਲਬ ਹੋਇਆ ਨਾ, ਇੱਛਾ ਅੰਦਰੇ
ਹਾਂ, ਇੱਛਾ ਨੂੰ ਅੰਦਰ ਹੀ ਦਬਾ ਦੇਣਾ। ਇੱਛਾ ਪ੍ਰਗਟ ਹੋਈ ਅੰਦਰ ਹੀ ਦਬਾਤੀ, ਪ੍ਰਗਟ ਹੋਈ ਅੰਦਰ ਹੀ ਦਬਾਤੀ, ਬਸ। ਇਹ ਤਰੀਕਾ ਅੰਤਰ ਕੀ ਦੁਬਿਧਾ ਅੰਤਰ ਮਾਰਨ ਦਾ। ਪਾਪ ਤਾਂ ਇਹਨੂੰ ਵੀ ਮੰਨਦੀ ਹੈ ਵੇਦ, ਪਾਪ ਇਹਨੂੰ ਵੀ ਮੰਨਦਾ। ਹਾਂ, ਜੋ ਮਨ ਚ ਇੱਛਾ ਪੈਦਾ ਹੁੰਦੀ ਹੈ, ਜੋ ਪਾਪ ਹੋ ਰਿਹਾ। ਬਸ ਇੱਥੇ ਆ ਕੇ ਸਿਮਰਤੀ ਨੇ ਇਹਨੂੰ ਮਾਫੀ ਦੇ ਦਿੱਤੀ, ਵੇਦ ਨੇ ਇਹਨੂੰ ਪਾਪ। ਜਿੰਨਾ ਚਿਰ ਦੁਬਿਧਾ ਮਰਦੀ ਨਹੀਂ, ਅੰਤਰ ਕੀ ਦੁਬਿਧਾ ਅੰਤਰ ਰੋਕਣੀ ਨਹੀਂ, ਮਾਰਨੀ ਹੈ।
ਮਰੈ।
ਜਾਂ ਮਰ ਗਈ ਫਿਰ ਪਾਪ ਬੰਦ ਹੋਣਾ।
ਮਰਦੀ ਕਿਵੇਂ?
ਪਹਿਲਾਂ ਰੁਕ ਪਹਿਲਾਂ ਰੁਕਣੀ ਹੋਊਗੀ।
ਪਹਿਲਾਂ ਰੁਕਣੀ ਪਊ। ਕੋਲੇ ਭਖਦੇ ਨੇ, ਉੱਤੋਂ ਕੋਈ ਚੀਜ਼ ਰੱਖਦੀ ਆਪਾਂ ਨੇ, ਫਿਰ ਬੰਦ ਕਰਤੀ। ਜਿੰਨਾ ਚਿਰ ਅੰਦਰ ਪੂਰੀ ਗੈਸ ਨਹੀਂ ਭਰ ਜਾਂਦੀ ਕੋਲੇ ਦਗਦੇ ਰਹਿਣਗੇ। ਅੰਦਰ ਵਾਲੀ ਆਕਸੀਜਨ ਜਲੀ ਤੇ ਬਾਅਦ ਫਿਰ ਬੁਝਣ ਲੱਗਣੇ ਨੇ ਕੋਲੇ, ਜਾਂ ਆਕਸੀਜਨ ਨਹੀਂ ਮਿਲਣੀ, ਜਾਂ ਆਕਸੀਜਨ ਜਾਣੀ ਉਹਨੇ ਕੋਲੇ ਆਪੇ ਬੁਝਣਗੇ। ਪਾਣੀ ਪਾਉਣ ਦੀ ਲੋੜ ਨਹੀਂ ਹੈ। ਅੰਤਰ ਕੀ ਦੁਬਦਾ,
ਅੰਤਰ ਮਰੈ।
ਅੰਤਰ ਮਰੈ।
ਅੰਦਰ ਵਾਲੀ ਅੱਗ ਅੰਦਰੇ ਮਰ ਜੂ। ਐ ਵਰਦਾ ਹੈ। ਬਾਹਰੋਂ ਮਿਸਾਲਾਂ ਸਾਡੇ ਕੋਲ ਬਹੁਤ ਨੇ ਲੈਣ ਨੂੰ, ਐ ਮਰ ਜਾਂਦੀ ਹੈ। ਪਾਣੀ ਨਹੀਂ ਪਾਇਆ ਅੱਗ ਤੇ, ਬੁਝਾਤੀ ਅੱਗ। ਜੇ ਸਾਹ ਬੰਦ ਕਰ ਦਈਏ ਬੰਦਾ, ਇੱਥੋਂ ਉੱਪਰ ਆਉਂਦਾ ਸਾਹ, ਇਹਨੂੰ ਜਾ ਕੇ ਸਾਹ ਤਾਂ ਇੱਥੇ ਆਊ ਹਲਕ 'ਚ, ਥੱਲੇ ਬੰਦ ਕਰ ਦੋ, ਥੱਲੇ ਹੀ ਇਹਦਾ ਸਾਹ ਬੰਦ ਕਰਤਾ, ਉੱਥੇ ਹੀ ਮਰ ਜਾਂਦਾ। ਸਾਹ ਆਊ ਤਾਂ ਹਵਾ ਨਾਲ ਦੇਖੋ, ਜੇ ਹਵਾ ਨਾਲ ਮਨ ਦਾ ਸੰਪਰਕ ਨਹੀਂ ਰਹਿੰਦਾ ਤਾਂ ਮਾਇਆ ਨਾਲ ਸੰਪਰਕ ਨਹੀਂ ਪੈਂਦਾ। ਥੱਲੇ ਵਾਲੇ ਦਾ ਹਵਾ ਨਾਲ ਸੰਪਰਕ ਨਹੀਂ ਹੈ, ਉਹਦਾ ਹਵਾ ਨਾਲ ਸੰਪਰਕ ਨਹੀਂ ਹੈ। ਹਵਾ ਨਾਲ ਸੰਪਰਕ ਉਹਦਾ ਜਿਹੜਾ ਹਲਕ ਤੋਂ ਉੱਪਰ ਜਾਂਦਾ ਆ। ਇੱਥੇ ਜਿਹੜਾ ਇਹ ਗੁਣ ਚੱਕਰ ਕਹਿੰਦੇ ਨੇ, ਮੂਲਾਧਾਰ, ਉਹਦੇ ਉੱਪਰ ਜਦ ਬੋਲਦਾ ਜਾ ਕੇ ਮੂੰਹ ਦੇ ਵਿੱਚ, ਉੱਥੇ ਸੰਪਰਕ ਪੈਦਾ ਹੁੰਦਾ। ਥੱਲੇ ਤਾਂ ਅੰਤਰ ਕੀ ਦੁਬਦਾ, ਦੁਬਦਾ ਕੀ ਹੈ?
ਅੰਤਰ ਮਰੈ।
ਦੋ ਨੇ ਚਿੱਤ ਮਨ, ਦੋ ਇੱਕ ਹੋ ਜਾਂਦੇ ਨੇ। ਹਾਂਜੀ,
ਤੈਂ ਕਾ ਟਟਾ ਬਿਕਟ ਘਾਟ ਘਟ ਮਾਹੀ,
ਬਿਕਟ ਘਾਟ ਘਟ ਮਾਹੀ ਕਹਿੰਦੇ,
ਖੋਲ ਕਪਾਟ ਮਹਿ।
ਬੜਾ ਖਤਰਨਾਕ ਬਿਕਟ ਹੈ, ਕਟਿਆ ਨਹੀਂ ਜਾਂਦਾ। ਇਹ ਨਦੀ ਨਹੀਂ ਪਾਰ ਹੁੰਦੀ, ਕਿਉਂਕਿ ਮੂਲ ਦੁਆਰੇ ਦਾ ਪਤਾ ਨਹੀਂ ਹੈ। ਉਹ ਇੱਥੇ ਰੋਕਦੇ ਨੇ ਉੱਤੇ ਤਿਰਕੁਟੀ 'ਚ, ਇਹ ਨਹੀਂ ਰੁਕਦਾ ਹੁੰਦਾ ਉੱਥੇ ਕਦੇ ਵੀ। ਜੇ ਲੀਕੇਜ ਹੁੰਦੀ ਹੈ, ਹਵਾ ਮਿਲਦੀ ਹੈ ਸਾਈਡ ਤੋਂ, ਤਾਂ ਕੋਲਿਆਂ ਦੀ ਸੁਆਹ ਹੋ ਜਾਣੀ ਹੈ, ਫਿਰ ਨਹੀਂ ਬੁਝਣੇ ਕੋਲੇ। ਇੱਥੇ ਤਾਂ ਉਹਨੂੰ ਮਿਲ ਰਿਹਾ ਹਵਾ ਉੱਪਰ, ਤਿਰਕੁੜੀ ਦਾ ਨੱਕ 'ਚ ਹਵਾ, ਮੂੰਹ 'ਚ ਹਵਾ, ਥੱਲੇ ਹਵਾ, ਉਹ ਤਾਂ ਹਵਾ ਮਿਲ ਰਹੀ ਹੈ, ਕੋਲੇ ਦਗ ਰਹੇ ਨੇ ਉੱਤੇ। ਕੋਲੇ ਦਿਮਾਗ 'ਚ ਪਏ ਨੇ, ਦਗਣਗੇ ਉਹ ਤਾਂ। ਮਾਇਆ ਦੀ ਜਿਹੜੀ ਕੋਲੇ ਨੇ ਉਹ ਤਾਂ ਦਿਮਾਗ 'ਚ ਪਏ ਨੇ। ਅੱਗ ਸੁਲਗਦੀ ਦਿਮਾਗ ਤੇ ਹੀ ਹੈ ਪੂਰੇ, ਜਲਦੀ ਲਾਟ। ਇੱਥੇ ਤਾਂ ਲਾਟ ਆਉਂਦੀ ਹੈ ਨਿਕਲ ਕੇ, ਜਲਦੀ ਇੱਥੇ ਆ ਲਾਟ, ਇੱਥੇ ਇੱਥੇ ਤਾਂ ਲਾਟ ਹੀ ਆਈ ਹੈ, ਦਿਮਾਗ 'ਚ ਨਹੀਂ ਜਾਂਦੀ ਹੁੰਦੀ ਅੱਗ, ਦਿਮਾਗ 'ਚ ਉਹਦੀ ਲਾਟ ਆਉਂਦੀ ਹੈ। ਉਹ ਥੱਲੇ ਅੱਗ ਜਲਦੀ ਹੈ, ਉੱਤੇ ਪਤੀਲੇ ਨੂੰ ਉਹਦੀ ਲਾਟ ਲੱਗਦੀ ਹੈ, ਤਾਂ ਗਰਮ ਹੁੰਦਾ ਇਹਦਾ ਪਤੀਲਾ ਉੱਤੇ ਦਿਮਾਗ। ਖਿਚੜੀ ਇਹ 'ਚ ਬਣਦੀ ਹੈ ਥੱਲੇ ਲਾਟ ਰੱਖ ਕੇ, ਖਿਚੜੀ ਤਾਂ ਦਿਮਾਗ 'ਚ ਪੱਕਦੀ ਹੈ, ਜੋ ਪੱਕਦੀ ਹੈ ਸਾਰੀ। ਜਿੰਨੇ ਪਲਾਨ ਹੈ ਖਿਚੜੀ ਬਣਦੀ ਹੈ, ਦਿਮਾਗ 'ਚ ਬਣਦੀ ਹੈ। ਥੱਲੇ ਅੱਗ ਥੱਲੇ ਹੈ, ਖਿਚੜੀ ਉੱਪਰ ਬਣਦੀ ਹੈ। ਹਾਂਜੀ।
ਖੋਲ ਕਪਾਟ ਮਹਿਲ ਕੀ ਨ ਜਾਹੀ।
ਖੋਲ ਕਪਾਟ ਮਹਿਲ ਕੀ ਨਾ ਜਾਈ, ਕਹਿੰਦੇ ਤੂੰ ਦਰਵਾਜ਼ਾ ਖੋਲ ਕੇ ਅੰਦਰ ਵੜ। ਉਹੀ ਕੋਲੇ ਠੰਡੇ ਨੇ, ਅੱਗ ਨਹੀਂ ਜਲਦੀ ਜੇ। ਉਹੀ ਕੋਲੇ ਠੰਡੇ ਹੋ ਜਾਂਦੇ ਨੇ ਬੁਝ ਕੇ, ਜਲਦੇ ਜਲਦੇ ਵੀ ਠੰਡੇ ਹੋ ਜਾਂਦੇ ਨੇ ਬੁਝ ਕੇ। ਜੱਗ ਬੁਝਾ ਦੀਏ ਕੋਲੇ ਠੰਡੇ, ਲੱਕੜ ਠੰਡੀ, ਚੁੱਲ੍ਹਾ ਠੰਡਾ। ਕੋਈ ਦੇਰ ਬਾਅਦ ਹੋ ਜੂ, ਥੋੜਾ ਟਾਈਮ ਲੱਗ ਜੂ।
ਉਹ ਫੇਰ ਕੋਲੇ ਕੁਛ
ਉਹਦਾ ਜਲਦੇ ਕੋਲੇ ਠੰਡੇ ਹੋ ਜਾਂਦੇ ਨੇ ਆਪੇ, ਅੱਗ ਬੁਝ ਜਾਂਦੀ ਹੈ, ਕੋਲੇ ਠੰਡੇ। ਬੁਝ ਗਈ ਆਗ ਨਿਕਸੇ ਨਾ,
ਧੂੰਆਂ।
ਉਹ ਕਾਹਦਾ ਆਇਕਣੇ ਉਹ
ਕੋਲਿਆਂ ਦਾ ਹੀ ਹੈ।
ਧੂੰਆਂ ਤਾਂ ਆਪੇ ਬੰਦ ਹੋਊਗਾ ਜਾਂ ਅੱਗ ਬੁਝੂਗੀ। ਅਸੀਂ ਕੋਲਿਆਂ ਤੇ ਘਿਓ ਪਾਉਂਦੇ ਆ ਸਮਾਂ ਤੂੰ ਨਹੀਂ ਜਗਾਉਂਦੇ ਕੋਲਿਆਂ ਤੇ ਘਿਓ ਪਾ ਕੇ, ਅਸੀਂ ਜੋਤ ਜਗਾਈ ਹੋਈ ਆ ਉੱਥੇ। ਹਾਂਜੀ।
ਖੋਲ ਕਪਾਟ ਮਹਿਲ ਕੀ ਨ ਜਾਹੀ।
ਖੋਲ ਕਪਾਟ ਮਹਿਲ ਕੀ ਨਾ ਜਾਈ, ਅੰਦਰ ਮਹਿਲ ਤਾਂ ਅੰਦਰ ਆਹੀ ਮਹਿਲ ਦਾ ਮਹੱਲਾ ਬਣਿਆ ਹੋਇਆ। ਆ ਮਹਿਲ ਦਾ ਕਬੀਰ ਨੇ ਕਿਹਾ ਸੀ, ਆ ਮਹਿਲ ਮਹੱਲਾ ਦਾ ਕਬੀਰ ਨੇ ਕਹਿਤਾ ਸੀ, ਇਹ ਹੈ ਮਹਿਲ, ਇਹਦਾ ਹੀ ਮਹੱਲਾ ਮਹੱਲ ਬਣਿਆ। ਮਹੱਲਾ ਤਾਂ ਨਹੀਂ ਲੱਗਿਆ, ਮਹਿਲ ਤੋਂ ਮਹੱਲਾ ਬਣਿਆ। ਮਹੱਲਾ ਕਾਹਤੇ ਬਣਦਾ? ਜਿੱਥੇ ਬਹੁਤੇ ਮਹਿਲ ਹੋਣ ਉਹਨੂੰ ਮਹੱਲਾ ਕਹਿੰਦੇ ਨੇ। ਮਹੱਲਾ ਉਹ ਹੁੰਦਾ ਜਿੱਥੇ ਬਹੁਤ ਮਹਿਲ ਹੋਣ। ਸਾਡੇ ਮਹੱਲੇ, ਸਾਡੇ ਮਹੱਲੇ ਕੀ ਜਿੱਥੇ ਜ਼ਿਆਦਾ ਮਹਿਲ ਨੇ ਉਹਨੂੰ ਮਹੱਲਾ ਕਹਿੰਦੇ ਨੇ। ਜਿੰਨੇ ਭਗਤ ਨੇ ਸਾਰਿਆਂ ਦੇ ਮਹਿਲ ਉੱਥੇ ਹੀ ਨੇ, ਉਹ ਮਹੱਲੇ ਨੇ। ਇੱਕ ਮਹਿਲ ਕਿਤੇ ਹੁੰਦਾ ਹੀ ਨਹੀਂ, ਮਹਿਲ ਹੁੰਦੇ ਹੀ ਜ਼ਿਆਦਾ ਨੇ। ਮਹੱਲ ਉਹਦਾ ਨਾਮ ਹੈ ਜੋ ਹਲਦਾ ਨਹੀਂ। ਮਹੱਲ ਫਿਰ ਹੋ ਗਿਆ ਜੋ ਨਹੀਂ ਹਲਦਾ। ਮੰਮਾ ਲੱਗਾ ਨੈਗੇਟਿਵ, ਨੰਨਾ ਜਿਵੇਂ ਲੱਗਦਾ, ਨੰਨਾ ਹੀ ਲੱਗ ਸਕਦਾ ਇੱਥੇ। ਨਾ ਹੱਲ ਨਹੀਂ ਹੁੰਦਾ, ਮਹੱਲ ਹੁੰਦਾ।
ਦੇਖ ਅਟਲ ਟਲ ਕਤਹਿ ਨ ਜਾਵਾ, ਰਹੇ ਲਪਟ ਘਟ ਪਰਚੋ ਪਾਵਾ।
ਜੇ ਮਹਿਲ ਦੇ ਵਿੱਚ ਚਲਿਆ ਜਾਵੇ, ਖੋਲ ਕਪਾਟ ਮਹਿਲ ਕਿਨ ਜਾਈ, ਜੇ ਕਪਾਟ ਖੁੱਲ ਗਿਆ ਜਿਹੜਾ ਮਹਿਲ ਚ ਚਲਿਆ ਗਿਆ, ਜਦ ਅੰਦਰ ਦੇਖਦਾ ਮਹਿਲ ਦੇ,
ਦੇਖ ਅਟਲ ਟਲ ਕਤਹਿ ਨ ਜਾਵਾ।
ਉੱਥੇ ਅਟਲ ਬੈਠਾ, ਆਪ ਬੈਠਾ ਮਹਿਲ ਦੇ ਵਿੱਚ ਮਾਲਕ। ਮਨ ਮੈਂ ਆਪ। ਹੁਣ ਸੁਰਤ ਨੇ ਮਨ ਦੇ ਅੰਦਰ ਵੜਨਾ ਸੀ, ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ ਦੇਖਣ ਵਾਲੀ ਗੱਲ ਹੈ, ਹੋਰ ਕੁਝ ਨਹੀਂ ਹੈ। ਐਂ ਦੇਖ ਹੁੰਦਾ ਆਪਣੇ ਗਰਬਾਨ ਮੈਂ ਸਿਰ ਨੀਵਾਂ ਕਰ। ਜੇ ਧਿਆਨ ਅੰਦਰੇ ਰੱਖੀਏ ਅੰਦਰੇ ਰੱਖੀਏ ਤਾਂ ਅੰਦਰ ਦੀ ਛੇਦ ਹੋ ਕੇ ਉੱਥੇ ਸੁਰਤ ਤੁਹਾਡੀ ਚਲੀ ਜਾਣੀ ਇੱਕ ਦਿਨ। ਪਹਿਲਾਂ ਨਹੀਂ ਪ੍ਰਵੇਸ਼ ਕਰ ਸਕਦੀ ਸੁਰਤ।
ਦੇਖ ਅਟਲ।
ਜੇ ਸੁਰਤ ਅੰਦਰ ਟਿਕੀ ਰਹੇ ਤਾਂ ਕਿਰਨ ਜਿਵੇਂ ਕਿਰਨ ਪਾਸ ਕਰ ਜਾਂਦੀ ਹੈ। ਜੇ ਅੱਗ ਜਲਦੀ ਰਹੇ, ਕਿੱਡੀ ਮੋਟੀ ਲੱਕੜ ਹੋਵੇ ਉਹਨੂੰ ਜਾਲ ਦਿੰਦੀ ਹੈ। ਉਹ ਚੋਂ ਅੱਗ ਬਾਹਰ, ਉਹਦੀ ਅੱਗ ਲੱਕੜ ਦੀ ਅੱਗ ਪ੍ਰਗਟ ਕਰ ਲੈਂਦੀ ਹੈ। ਲੱਕੜ ਚੋਂ ਲੱਕੜ ਦੀ ਅੱਗ ਪ੍ਰਗਟ ਕਰਕੇ ਲੱਕੜ ਨੂੰ ਸਾੜ ਦਿੰਦੀ ਹੈ। ਇੱਕ ਤੀਲੀ ਨਹੀਂ ਸਾੜ ਸਕਦੀ ਕਿਸੇ ਹੋਰ ਨੂੰ, ਪਰ ਇੱਕ ਤੀਲੀ ਨਾਲ ਜੰਗਲ ਸੜ ਜਾਂਦੇ ਨੇ। ਇੱਕ ਤੀਲੀ ਨਾਲ ਸਾਰੀ ਦੁਨੀਆ ਸੜ ਸਕਦੀ ਹੈ। ਦੁਨੀਆ ਦੇ ਵਿੱਚ ਆਪਣੀ ਅੱਗ ਹੈ ਨਾ, ਦੁਨੀਆ ਸਾਰੀ ਅੱਗ ਹੈ ਨਾ। ਉਹ ਦੁਨੀਆ ਜੋ ਦੁਨੀਆ ਦੀ ਅੱਗੇ ਪ੍ਰਗਟ ਕਰਨੀ ਹੈ ਤੀਲੀ ਨੇ, ਤੀਲੀ ਦੀ ਅੱਗ ਨਾਲ ਦੁਨੀਆ ਨਹੀਂ ਸੜ ਸਕਦੀ। ਦੁਨੀਆ ਆਪਣੀ ਅੱਗ ਨਾਲ ਸੜੂਗੀ ਜਦ ਵੀ ਸੜੂਗੀ। ਜਿਉਂ-ਜਿਉਂ ਦੁਨੀਆ ਦੀ ਅੱਗ ਬਾਹਰ ਆਈ ਜਾਂਦੀ ਹੈ, ਦੁਨੀਆ ਸੜੀ ਜਾਂਦੀ ਹੈ। ਆਪਣੀ ਅੱਗ ਨਾਲ ਸੜਦਾ ਹੈ ਜਿਹੜਾ ਵੀ ਸੜਦਾ ਹੈ, ਇਹਦੇ ਆਪਣੇ ਅੰਦਰ ਅੱਗ ਹੈ। ਮਾਇਆ ਅੱਗ ਸਭ ਇੱਕੋ ਜਿਹੀ, ਜਿੰਨਾ ਮਾਇਆ ਦਾ ਪ੍ਰਭਾਵ ਜ਼ਿਆਦਾ ਉਨੀ ਅੱਗ ਜ਼ਿਆਦਾ ਇਹਦੇ ਕੋਲ। ਜਿੰਨੀ ਮਾਇਆ ਦੀ ਭੁੱਖ ਜ਼ਿਆਦਾ ਉਨੀ ਅੱਗ ਦੀ ਭੁੱਖ ਜ਼ਿਆਦਾ ਇਹਦੇ ਅੰਦਰ। ਹਾਂਜੀ,
ਦੇਖ ਅਟਲ ਟਲ ਕਤਹਿ ਨ ਜਾਵਾ,
ਦੇਖ ਅਟਲ, ਉੱਥੇ ਅਟਲ ਬੈਠਾ ਜਿਹੜਾ ਹੈ, ਉੱਥੇ ਸਾਹ ਲੈਣ ਵਾਲਾ ਉੱਥੇ ਬੈਠਾ।
ਟਲ ਕਤਹਿ ਨ ਜਾਵਾ।
ਇਹ ਤਾਂ ਫਿਰਦਾ ਤੁਰਦਾ ਨਾ ਸਪਾਟੇ ਵਾਲਾ, ਇਹ ਤਾਂ ਸੈਰ ਸਪਾਟੇ ਵਾਲਾ ਨਾ ਬਾਹਰ। ਇਹ ਟਿਕਦਾ ਨਹੀਂ, ਉਹ ਹਿਲਦਾ ਨਹੀਂ। ਉਹ ਮਹੱਲਾ ਹੱਲਦਾ ਨਹੀਂ, ਨਾ ਉਹ ਹੱਲਦਾ ਨਾ ਉਹਦਾ ਘਰ ਹੱਲਦਾ। ਉਹ ਅਟਲ ਹੈ, ਟਿਕਿਆ ਹੋਇਆ, ਹੱਲਦਾ ਨਹੀਂ ਕਿਤੇ। ਅਡੋਲ ਹੈ, ਡੋਲਦਾ ਨਹੀਂ। ਇਹ ਟਿਕਦਾ ਨਹੀਂ, ਉਹ ਡੋਲਦਾ ਨਹੀਂ। ਹੁਣ ਦੋਹਾਂ ਦਾ ਜੋੜ ਕਿਵੇਂ ਹੋਵੇ? ਜਿੱਦਣ ਦੋਏ ਇੱਕ ਹੋ ਗਏ, ਉਹਦੇ ਨਾਲ ਜੇ ਜੁੜ ਗਿਆ ਮਨ, ਫੇਰ ਮਨ ਅਡੋਲ ਹੋਣਾ। ਦੇਖ ਅਟਲ ਕੀ ਅਡੋਲ, ਅਡੋਲ ਦਾ ਦਰਸ਼ਨ ਫੇਰ ਕਰਦਾ ਵੀ ਇਹੋ ਜਿਹਾ ਹੁੰਦਾ ਅਡੋਲ।
ਅਟਲ
ਹਾਲ ਤਾਂ ਇਹਨੂੰ ਅਡੋਲ ਦਾ ਨਹੀਂ ਪਤਾ, ਹਾਲ ਤਾਂ ਇਹਨੂੰ ਅਡੋਲ ਦਾ ਨਹੀਂ ਪਤਾ ਅਡੋਲ ਕੀ ਹੁੰਦਾ।
ਟਲ ਕਤਹਿ ਨ ਜਾਵਾ।
ਉਹਨੂੰ ਅਟਲ ਨੂੰ ਅਡੋਲ ਨੂੰ ਦੇਖ ਕੇ ਆਪ ਅਟਲ ਤਾਂ ਲਿਖਿਆ, ਅਡੋਲ ਨੂੰ ਦੂਆ ਸ਼ਬਦ ਨਹੀਂ ਸੀ ਬਣਦਾ। ਟਲ ਕਾ ਟਲ ਕਹਿਣਾ ਸੀ।
ਹੂੰ
ਹੁਣ ਜੇ ਅਡੋਲ ਕਹਿੰਦੇ ਉਹਦੇ ਨਾਲ ਅਟਲ ਕਹਿੰਦੇ, ਅਟਲ ਲਫ਼ਜ਼ ਨਹੀਂ ਬਣਦਾ।
ਹਾਂ,
ਇਸ ਕਰਕੇ
ਕਵਿਤਾ ਹੀ ਨਹੀਂ, ਕਵਿਤਾ ਨਹੀਂ ਪੂਰੀ ਬਣਦੀ।
ਦੂਆ ਨਾਲ ਦਾ ਸ਼ਬਦ ਨਹੀਂ ਨਾ ਹੈ ਅਡੋਲ ਦੇ, ਅਡੋਲ ਦੇ ਨਾਲ ਦਾ ਸ਼ਬਦ ਨਹੀਂ ਹੈ,
ਟਲ ਦਾ ਤਾਂ ਆਹੋ, ਅਡੋਲ ਦੇ ਨਾਲ ਦਾ ਸ਼ਬਦ ਬਣਦਾ ਨਹੀਂ।
ਬਣ ਹੈ ਹੀ ਨਹੀਂ।
ਆਹ ਜਾਣੀ ਕਿ ਅਟਲ ਨੂੰ ਅਡੋਲ ਨੂੰ ਅਟਲ ਕਿਹਾ,
ਹਾਂ, ਅਡੋਲ ਨੂੰ ਜਾਣ ਕੇ ਟਲ ਗਿਆ, ਨਾਲ ਦਾ ਟਲ ਬਣਾਉਣਾ ਸੀ, ਟਲ ਕੇ ਨਹੀਂ ਜਾਂਦਾ ਕਿਤੇ, ਛੱਡ ਕੇ ਨਹੀਂ ਜਾਂਦਾ ਕਿਤੇ।
ਅਟਲ ਧਰੂ
ਆਪਾਂ ਕਹਿੰਦੇ ਪਰੇ ਟਲ ਜਾ, ਪਰੇ ਹੋ ਜਾ,
ਹੂੰ
ਅਲੱਗ ਨਹੀਂ ਹੁੰਦਾ ਉਹ ਤੇ। ਅਟਲ ਨੂੰ ਦੇਖ ਕੇ, ਅਡੋਲ ਨੂੰ ਦੇਖ ਕੇ ਨਾਲ ਜੁੜ ਜਾਂਦਾ, ਆਪ ਆਪ ਨਹੀਂ ਫਿਰ ਅਲੱਗ ਹੁੰਦਾ, ਅਡੋਲ ਹੀ ਹੋ ਜਾਂਦਾ।
ਉੱਥੇ ਵੀ ਅਟਲ ਧਰੂ ਮੰਡਲ ਗਿਆ, ਅਟਲ ਧਰੂ ਮੰਡਲ।
ਹਾਂ, ਅਡੋਲ ਹੋ ਜਾਂਦਾ,
ਦੇਖ ਅਟਲ ਟਲ ਕਤੇ ਨ ਜਾਵਾ,
ਫਿਰ ਟਲ ਕੇ ਨਹੀਂ ਜਾਂਦਾ ਕਿਤੇ, ਅਲੱਗ ਨਹੀਂ ਹੋ ਗਿਆ, ਅਡੋਲ ਹੀ ਹੋ ਜਾਂਦਾ, ਉਹਦੇ ਨਾਲ ਹੀ ਚਿਪਕ ਜਾਂਦਾ।
ਰਹਿ ਲਪਟ ਘਟ ਪਰਚੋ ਪਾਵਾ,
ਰਾਏ ਲਪਟ ਉਹਦੇ ਨਾਲ ਹੀ ਲਿਪਟ ਜਾਂਦਾ, ਅੰਦਰ ਹੀ ਪਰਚਾ ਹੋ ਜਾਂਦਾ, ਪਰਚ ਜਾਂਦਾ, ਅੰਦਰ ਹੀ ਰਸ ਆਉਣ ਲੱਗ ਜਾਂਦਾ, ਸਭ ਕੁਝ ਭੁੱਲ ਜਾਂਦਾ।
ਪਰਚੋ ਪਾਵਾ।
ਜੋ ਚੀਜ਼ ਲੱਭਣੀ ਸੀ, ਜਿਹਨੂੰ ਟੋਲਦਾ ਸੀ ਬਾਹਰ, ਜਾ ਕਾਰਨ ਜੱਗ ਉੱਪਰ ਹੈ ਨਾ, ਜਾ ਕਾਰਨ ਜੱਗ ਢੂੰਡਿਓ ਨੇੜਿਓ ਪਾਇਓ, ਆ ਐ ਪਾਇਆ ਕਹਿੰਦੇ ਨੇੜਿਓ, ਉਤਲੀ ਗੱਲ ਦਾ ਜਵਾਬ ਹੈ ਥੱਲੇ,
ਢੂੰਡਿਓ ਨੇਰੋ ਪਾਇਓ ਤਾਹੇ, ਮਈਆਂ ਨਿਕਟ ਚ ਘਟ ਰਹੇ,
ਐ ਨੇੜਿਓਂ ਪਾਇਆ, ਕਿੱਥੋਂ ਪਾਉਣਾ ਸੀ? ਨਿਕਟ ਜੋ ਘਟ ਵਸੈ, ਦੂਰ ਕਹਾ ਤਾਂ ਜਾਏ,
ਜਾਂ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਂ।
ਨੇੜਿਓਂ ਪਾਇਓ ਤਾਹੇ। ਉਹ ਘਟ ਦੱਸਿਆ ਵੀ ਘਟ ਕਿਹਾ ਜਾਏ, ਕਿਵੇਂ ਜਾਣਾ, ਫਿਰ ਉੱਥੇ ਕੀ ਦੇਖਿਆ ਮੈਂ, ਕਿਵੇਂ ਮੇਰਾ ਮਨ ਟਿਕਿਆ। ਉਹ ਕਹਾਣੀ ਰਾਜਾ ਰਾਮ ਕੀ ਕਹਾਣੀ ਸਾਰੀ ਸੁਣਾਤੀ, ਜੋ ਉਹਦੇ ਨਾਲ ਵਾਪਰੀ ਉਹ ਗੱਲ ਦੱਸੀ। ਹੁਣ ਮਾਲਾ ਵਾਲਿਆਂ ਨੇ ਜੋ ਵਾਪਰੀ ਉਹ ਵੀ ਦੱਸਣ, ਕਬੀਰ ਨੇ ਤਾਂ ਦੱਸਤੀ ਜੋ ਵਾਪਰੀ ਹੈ, ਜੋ ਉਹਨੇ ਖੋਜ ਕੀਤੀ ਹੈ। ਸਮਾਧੀ ਵਾਲੇ ਵੀ ਦੱਸ ਦੇਣ ਕੁਝ, ਪੱਲੇ ਕੁਝ ਨਹੀਂ। ਤੁਸੀਂ ਗੱਲ ਇਹਦੇ ਨਾਲ ਰਲਾਈ ਜਾਂਦੇ ਹੋ, ਦੱਸਦੇ ਕੁਝ ਵੀ ਨਹੀਂ, ਸਭ ਠੱਗ ਨੇ। ਕਿਉਂਕਿ ਇਹ ਗੱਲ ਨੂੰ ਜੇ ਸਮਝ ਲੈਂਦੇ, ਬਿਆਨ ਕਰਦੇ, ਤਾਂ ਮਾਲਾ ਛੱਡਣੀ ਪੈ ਜਾਂਦੀ। ਹੁਣ ਵੀ ਉਹਨਾਂ ਦੇ ਉੱਤੇ ਬਿਮਾਰੀ ਕੀ ਹੋਈ ਹੋਈ ਹੈ, ਜੇ ਤਾਂ ਮੰਨਦੇ ਨੇ ਤਾਂ ਮਰ ਗਏ, ਹੁਣ ਤੇ ਮਾਲਾ ਕਿਉਂ ਫੇਰਦੇ ਤੇ, ਨਹੀਂ ਮੰਨਦੇ ਤਾਂ ਮਰ ਗਏ। ਹੁਣ ਤਾਂ ਮਰੇ ਮਰਾਏ ਹੋਏ ਨੇ ਦੋਹੀਂ ਪਾਸੇ। ਨਾ ਮੰਨਣਗੇ ਦੁਨੀਆ ਨਾ ਮੰਨੂ ਤਾਂ ਵੀ ਮਰ ਗਏ। ਇਹ ਕਬੀਰ ਦੀ ਗੱਲ ਹਾਈਲਾਈਟ ਨਹੀਂ ਹੋ ਸਕੀ ਵਰਲਡ 'ਚ, ਸਾਧਨ ਹੈ ਨਹੀਂ ਸੀ। ਜਿੰਨੀ ਕੁ ਹਾਈਲਾਈਟ ਹੋਈ, ਉਹਨਾਂ ਦਾ ਨੈਟਵਰਕ ਤਕੜਾ ਤਾਂ ਉੱਥੇ ਢੱਕਤੀ ਜਦੇ, ਉਹਨਾਂ ਦਾ ਨੈਟਵਰਕ ਸੀ ਪੂਰਾ ਉੱਥੇ, ਉਹਦੇ ਅਰਥ ਉਸ ਬਦਲ ਕੇ ਉੱਥੇ ਖਤਮ ਕਰਤੇ। ਇਹ ਗੁਰੂਆਂ ਵੇਲੇ ਜ਼ਿਆਦਾ ਹੋ ਗਈ ਸੀ, ਉਹ ਜ਼ਿਆਦਾ ਕੋਸ਼ਿਸ਼ ਕਰਨੀ ਪਈ ਉੱਥੇ। ਹੁਣ ਤੋੜ ਕੇ ਦਿਖਾਉਣ ਨੈਟਵਰਕ, ਹੁਣ ਤੋੜ ਨੈਟਵਰਕ ਕਿਵੇਂ ਤੋੜ ਦੇਣਗੇ? ਹੁਣ ਗੱਲ ਗਈ ਫੈਲ, ਹੁਣ ਜੇ ਵਿਰੋਧ ਕਰਦੇ ਨੇ ਤਾਂ ਮਰ ਗਏ, ਜੇ ਮੰਨਦੇ ਨੇ ਤਾਂ ਮਰ ਗਏ, ਦੋਵੇਂ ਪਾਸੇ ਮੌਤ ਹੈ।
ਵਰਲਡ ਦੀ ਗੱਲ ਜਾਣੀ ਕਿ ਉੱਥੇ ਤੱਕ ਅਪਰੋਚ ਨਹੀਂ ਇਹਨਾਂ ਦੀ।
ਉੱਥੇ ਤਾਂ ਉਹ ਕੀ ਕਰਨਗੇ? ਜਿਹੜੇ ਬੰਦਿਆਂ ਨੂੰ ਲੋੜ ਸੀ ਉਹਨਾਂ ਦੇ ਪੱਲੇ ਪੈ ਗਈ, ਉਹਨਾਂ ਨੇ ਪਕੜ ਲਈ। ਉਹ ਜਿਨ੍ਹਾਂ ਨੂੰ ਲੋੜ ਸੀ, ਸਮਝ ਨਹੀਂ ਸੀ ਆਉਂਦੀ, ਉਲਝੀ ਹੋਈ ਸੀ ਗੱਲ, ਗੱਲ ਸੁਲਝ ਗਈ। ਜਿਹੜੇ ਇੱਛਾਵਾਨ ਸੀ, ਸਰਕਾਰਾਂ ਸੀ, ਉਹਨਾਂ ਨੂੰ ਪਕੜ ਜਾ ਗਈ, ਉਹਨਾਂ ਨੇ ਪਕੜ ਲਈ ਗੱਲ। ਤੇ ਹੁਣ ਕੀ ਕਰਨਗੇ? ਜੋ ਜੇਲ੍ਹ ਦੀ ਹਵਾ ਖਾਣਗੇ ਜਾਂ ਬੰਦੇ ਬਣ ਜਾਣਗੇ, ਨਹੀਂ ਜੇਲ੍ਹਾਂ ਜਾਣਗੇ, ਹੋਰ ਕੀ ਹੈ? ਕਾਨੂੰਨ ਬਣਨਗੇ, ਵਰਲਡ 'ਚ ਕਾਨੂੰਨ ਬਣਨਗੇ। ਜਿਹੜਾ ਧਰਮ ਦੀ ਗੱਲ ਕਰਦਾ, ਜਿਹੜਾ ਝੂਠ ਬੋਲਦਾ, ਅਪਰਾਧ ਹੈ। ਬਲੈਕਮੇਲਿੰਗ ਧਰਮ, ਕੋਈ ਕਿਸੇ ਕਿਸਮ ਦੀ ਵੀ ਬਲੈਕਮੇਲਿੰਗ ਅਪਰਾਧ ਹੈ, ਚਾਹੇ ਉਹ ਧਰਮ ਦੀ ਹੋਵੇ, ਸਾਰੀ ਉਹ ਧਰਮ ਦੀ ਹੈ, ਸਾਰਾ ਹੀ ਧਰਮ ਹੈ। ਕਿਸੇ ਨੂੰ ਠੱਗੀ ਮਾਰਨੀ ਉਹ ਵੀ ਤਾਂ ਧਰਮ ਤੋਂ ਖਿਲਾਫ ਹੈ ਗੱਲ। ਵੀ ਝੂਠ ਬੋਲ ਕੇ ਕਿਸੇ ਤੋਂ ਕੋਈ ਚੀਜ਼ ਲੈ ਲੈਣੀ ਜਾਂ ਝੂਠ ਬੋਲ ਕੇ ਕਿਸੇ ਰਾਹ ਉਲਟੇ ਪਾ ਦੇਣਾ, ਅਧਰਮ ਜਾਂ ਗੈਰ ਕਾਨੂੰਨੀ ਗੱਲ ਇੱਕੋ ਹੀ ਹੈ। ਕਿਸੇ ਵੇਲੇ ਇਹਨੂੰ ਅਧਰਮ ਕਹਿੰਦੇ ਸੀ, ਅੱਜ ਇਹਨੂੰ ਗੈਰ ਕਾਨੂੰਨੀ ਕਹਿੰਦੇ, ਗੱਲ ਤਾਂ ਉਹੀ ਹੈ। ਸਿਮਰਤ ਸ਼ਾਸਤਰਾਂ 'ਚ ਜਿਹਨੂੰ ਅਸੀਂ ਗੈਰ ਕਾਨੂੰਨੀ ਕਹਿੰਦੇ ਉਹਨੂੰ ਅਧਰਮ ਕਹਿੰਦੇ ਸੀ। ਕਾਨੂੰਨ ਜਾਂ ਬਣ ਜੂਗਾ, ਸਾਰੇ ਗ੍ਰਿਫਤ ਚ ਆ ਜਾਣਗੇ, ਕੋਈ ਵੀ ਨਹੀਂ ਹਿੱਲ ਸਕਦਾ। ਹਿੱਲੂ ਕੌਣ? ਅਰੇ ਕੌਣ ਕਹੂ ਕਾਨੂੰਨ ਨਾ ਬਣੇ? ਕੀ ਇਹ ਕਹਿਣਗੇ ਵੀ ਕਾਨੂੰਨ ਨਾ ਬਣੇ? ਕਿਹੜੇ ਮੂੰਹ ਨਾਲ ਕਹਿਣਗੇ? ਕਿਉਂ ਕਹਿਣਗੇ? ਅਗਲੇ ਪੁੱਛਣਗੇ ਕਿਉਂ ਨਾ ਕਰੀਏ ਬਈ? ਇਹ ਅੰਤਰ ਕੀ ਦੁਬਿਧਾ, ਅੰਤਰੇ ਮਰਜੂ। ਇਹ ਸਾਰੇ ਕੋਲਿਆਂ ਦੇ ਉੱਤੇ ਇੱਕ ਬੜਾ ਸਾਰਾ ਜਿਹਾ ਕੜਾਈਆ ਮੂਧਾ ਮਾਰ ਦੇਣਾ ਨਾ, ਕੋਲੇ ਵਿੱਚੇ ਮਰ ਜਾਣੇ ਨੇ ਇਹ। ਇਹ ਤਾਂ ਹੁਣ ਅੰਦਰੇ ਮਰ ਜਾਣਗੇ ਸਾਰੇ, ਐ ਸੌ ਜਾਣਗੇ ਜਿਵੇਂ ਕੋਲੇ ਸੌ ਜਾਂਦੇ ਨੇ। ਇਹ ਅੱਗ ਐ ਉੱਤੇ ਤਾਂ ਬੜਾ ਸਾਰਾ ਕੜਾਈਆ, ਆਪਾਂ ਤਾਂ ਕੜਾਹਾ ਮੂਧਾ ਮਾਰਤਾ ਉੱਤੇ ਸਭ ਕਾਹੇ ਦੇ। ਜਿੰਨੀਆਂ ਮੱਤਾਂ ਨੇ ਇਕੱਠੀਆਂ ਕਰਕੇ ਆਕਾਸ਼ ਦੀ ਕੁਲਾ ਉੱਤੇ ਬੁੱਧੀ ਮਾਰਤੀ। ਆਕਾਸ਼ ਦੀ ਕੁਲਾ ਨਹੀਂ ਹੈ, ਆਕਾਸ਼ ਦੀ ਕੁਲਾ ਉੱਤੇ ਦੇਤੀ ਕੜਾਈ, ਆਕਾਸ਼ ਦਾ ਮਾਰਤਾ, ਥੱਲੇ ਹੀ ਨੇ ਸਾਰੇ, ਨਿਕਲਣ ਕਿਹੜਾ ਨਿਕਲਦਾ। ਆਕਾਸ਼ ਨਾਲ ਢੱਕਤੇ ਸਾਰੇ ਹੀ, ਅੰਦਰ ਦੀ ਦੁਬਿਧਾ ਅੰਦਰ ਹੀ ਮਰੂਗੀ। ਹੁਣ ਇਹਨਾਂ ਦੇ ਕੋਈ ਇਲਾਜ ਨਹੀਂ ਕਿਸੇ ਕੋਲ, ਬਥੇਰੀਆਂ ਖਾ ਲੀਆਂ ਹਰਾਮ ਦੀਆਂ। ਹੁਣ ਕੋ ਜਿਹਦਾ ਖਾਧਾ ਉਹਦਾ ਕੋ ਦੇ ਵੀ ਦੇਣ, ਅਕਲ ਸਿੱਖ ਕੇ ਅਕਲ ਵੀ ਵੰਡ ਦੇਣ, ਜਿਹੜੇ ਅਪਰਾਧ ਕੀਤੇ ਨੇ ਮਾਫ ਵੀ ਕਰਾ ਲੈਣ। ਹੁਣ ਇਹ ਕਰਨ ਲੱਗ ਜਾਣ ਜੇ ਚੰਗੇ ਕਰਮ ਨੇ, ਜੇ ਨਾ ਕਰਨਗੇ ਇਹਨਾਂ ਦੇ ਕੀਤੇ ਹੁਣ ਕੁਝ ਨਹੀਂ ਵਿਗੜਦਾ, ਕਿਸੇ ਦੇ ਕੀਤੇ ਤਾਂ ਕੁਝ ਨਹੀਂ ਵਿਗੜਦਾ। ਟਾਈਮ ਆ ਗਿਆ, ਸਮਾਂ ਹਰੇਕ ਚੀਜ਼ ਦਾ। ਕੂੜ ਨਖੁੱਟੇ ਨਾਨਕਾ ਓੜਕ ਆ ਗਿਆ, ਫਿਰ ਸੱਚ ਰਹੂਗਾ, ਕੂੜ ਨਹੀਂ ਰਹਿਣਾ।
ਓੜਕ ਸੱਚ ਰਹੀ।
ਜੇ ਕੂੜ ਰਹਿ ਗਿਆ ਤਾਂ Gurbani ਝੂਠੀ ਹੈ। ਪਰਮੇਸ਼ਰ ਦਾ ਫਰਮਾਨ ਹੈ ਓੜਕ ਸੱਚ ਰਹੇਗੀ। ਇਹ ਵੀ ਪਰਮੇਸ਼ਰ ਦੀ ਗੱਲ ਹੈ। ਕਹਿੰਦੇ ਲੱਗੇ ਰਹੋ, ਗੁਰਮੁਖਾਂ ਨੂੰ ਕਿਹਾ Nanak ਕਹਿੰਦਾ ਲੱਗੇ ਰਹੋ, ਹਾਰ ਨਾ ਮੰਨਿਓ। ਸਾਹਿਬਜ਼ਾਦੇ ਤਾਂ ਹੀ ਖੜੇ ਰਹੇ, ਉਹਨੂੰ ਪਤਾ ਸੀ ਓੜਕ ਸੱਚ ਰਹੀ। ਦੇਖੋ ਉਸੇ ਟਾਈਮ ਸੱਚ ਉੱਤੇ ਆਉਣ ਲੱਗਾ, ਉਸੇ ਟਾਈਮ ਸਾਹਿਬਜ਼ਾਦਿਆਂ ਦੀ ਗੱਲ ਚੱਲੀ ਹੈ। ਕਿਹਨੇ ਚਲਾਈ ਹੈ? ਕਿੱਥੇ ਉਹ ਪੈਦਾ ਕੀਤੇ? ਕੋਈ ਕਿਸੇ ਦੇ ਦਿਮਾਗ 'ਚ ਚਾਬੀ ਦਿੱਤੀ, ਚੱਲ ਵੀ ਸਾਹਿਬਜ਼ਾਦਿਆਂ ਦੀ ਪਿਕਚਰ ਬਣਾ ਦੇ ਤੂੰ। ਇਧਰ ਆ ਹੋਰ ਸਿਆਪਾ ਪਾਤਾ ਸਾਰਿਆਂ ਨੂੰ, ਸਾਰੇ ਹੀ ਹਥਿਆਰ ਇੱਕੋ ਦਮ ਚਲਾਤੇ ਇਹਨਾਂ ਤੇ, ਬੱਚੇ ਤੇ ਲੈ ਕੇ ਬੁੱਢੇ ਤੱਕ ਸਾਰਿਆਂ ਦੇ। ਬੱਚਿਆਂ ਵਾਸਤੇ ਹਥਿਆਰ ਬਹੁਤ ਬੜਾ ਪਿਕਚਰ ਹੋ। ਜਨਾਨੀਆਂ ਜਿਨ੍ਹਾਂ ਜਿਨ੍ਹਾਂ ਨੇ ਗਿਆਨ ਨਹੀਂ ਸੀ ਮੰਨਣਾ, ਉਹਨਾਂ ਨੂੰ ਉਹ ਦੇ ਦਿੱਤਾ। ਆ ਨਹੀਂ ਮੰਨਦੀ, ਉਹਨਾਂ ਦੇ ਸਮਝ ਤੇ ਬਾਹਰ ਸੀ, ਆ ਮੰਨਣਾ ਨਹੀਂ ਸੀ, ਇਹਨਾਂ ਨੇ ਮੰਨਣਾ ਨਹੀਂ ਇਹ, ਪਰ ਉਹ ਮਨਾਉਣ ਵਾਲੀ ਮਿੱਠਾ ਲਾਤਾ ਉੱਤੇ ਗੋਲੀ,
ਸਾਹਿਬਜ਼ਾਦੇ।
ਐਸਾ ਮਿੱਠਾ ਲਾਇਆ ਇਹਨੂੰ ਗਬੜ ਗਬੜ ਖਾਣਾ ਪਊ। ਹੁਣ ਕੈਪਸੂਲ ਬਣਾਤੇ, ਕੌੜੀ ਦਵਾਈ ਸੀ, ਉੱਤੇ ਮਿੱਠਾ ਲਾਤਾ। ਕੀ ਕਰੂਗਾ ਜੋ ਅਜੋ ਉਹ ਵੀ ਨਹੀਂ ਪਤਾ। ਜੋ ਕੁਝ ਹੋ ਰਿਹਾ ਉਹ ਤਾਂ ਸਾਨੂੰ ਦੀਂਦਾ, ਅਜੋ ਜੋ ਹੋਣਾ ਸਾਨੂੰ ਵੀ ਨਹੀਂ ਦੀਂਦਾ ਕੀ ਹੋਣਾ। ਫਾਂਸੀ ਤੇ ਰੱਸੇ ਲਟਕਦੇ ਨੇ ਸਾਰਿਆਂ ਦੇ, ਕੀ ਕਿਹੜਾ ਆਪਣਾ ਕੱਟ ਲੂਗਾ, ਕਿਹੜਾ ਬਸ ਫਾਂਸੀ ਗਲ 'ਚ ਚਲਿਆ ਜਾਊਗਾ, ਇਹ ਦੇਖਣ ਵਾਲੀ ਗੱਲ ਹੈ। ਜਿਹਨੇ ਆਪਣਾ ਰੱਸਾ ਕੱਟ ਲੈਣਾ, ਕੱਟੀ ਕਾਲ ਪੈ ਫਾਂਸੀ।
ਫਾਂਸੀ।
ਭਗਵਤ ਭੀਰ ਸ਼ਕਤੀ ਸਿਮਰਨ ਕੋ
ਸਿਮਰਨ ਕੀ।
ਸਿਮਰਨ ਕੀ ਭਗਵਤੀ ਪੀਰ ਔਰ ਸ਼ਕਤੀ ਸਿਮਰਨ ਦੀ ਤਾਂ ਦੇਤੀ ਆਹ Gurbani ਨੇ ਦੱਸਤੀ। ਹੁਣ ਕਾਲ ਦੀ ਫਾਂਸੀ ਜਿਹਨੇ ਕੱਟਣੀ ਹੈ ਕੱਟ ਲਵੇ, ਜਿਹਨੇ ਲਟਕਦਾ ਰਹਿਣਾ ਲਟਕਦਾ ਰਹੇ, ਸਾਨੂੰ ਕੀ ਫਰਕ ਪੈਂਦਾ? ਕੀ ਫਰਕ ਪੈਂਦਾ? ਸਾਨੂੰ ਤਾਂ ਕੋਈ ਫਰਕ ਨਹੀਂ। ਗਧੇ ਘੋੜੇ ਚਾਹੀਦੇ ਨੇ ਇੱਥੇ, ਫਿਰ ਵੀ ਫੇਰ ਕਿਹੜਾ ਖਤਮ ਕਰਨੇ ਨੇ। ਬੰਦੇ ਵੀ ਪੈਦਾ ਹੋਣੇ ਨੇ ਉਹਨਾਂ ਖਾਤਰ, ਜਾਨਵਰ ਵੀ ਚਾਹੀਦੇ ਨੇ। ਹਾਂਜੀ।